ਪੰਜਾਬ ਸਰਕਾਰ ਦੇ ਆਦੇਸ਼ਾਂ ਅਨੁਸਾਰ ਜ਼ਿਲ੍ਹਾ ਪੁਲਿਸ ਵੱਲੋਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਨਸ਼ਿਆਂ ਦਾ ਖਾਤਮਾ ਕਰਨ ਦੇ ਮੰਤਵ ਨਾਲ ਪ੍ਰੋਜੈਕਟ ਸੰਪਰਕ ਤਹਿਤ ਪੇਂਡੂ ਖੇਤਰ ਵਿੱਚ 499 ਤੇ ਸ਼ਹਿਰੀ ਖੇਤਰ ਵਿੱਚ 93 ਡਿਫੈਂਸ ਕਮੇਟੀਆਂ ਦਾ ਗਠਨ ਕੀਤਾ ਗਿਆ ਹੈ, ਤਾਂ ਜੋ ਨਸ਼ਿਆਂ ਦੇ ਕਾਰੋਬਾਰੀਆਂ ਨੂੰ ਜੇਲ੍ਹਾਂ ਅੰਦਰ ਡੱਕਿਆ ਜਾ ਸਕੇ। ਇਹ ਜਾਣਕਾਰੀ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਗਰੇਵਾਲ ਨੇ ਨਸ਼ਿਆਂ ਦਾ ਖਾਤਮਾ ਕਰਨ ਲਈ ਸੋਹਣ ਫਾਰਮ ਸਰਹੰਦ ਵਿਖੇ ਵੱਖ-ਵੱਖ ਡਿਫੈਂਸ ਕਮੇਟੀਆਂ ਨਾਲ ਕੀਤੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਦਿੱਤੀ। ਉਹਨਾਂ ਕਿਹਾ ਕਿ ਨਸ਼ਾ ਇੱਕ ਅਜਿਹੀ ਲਾਹਨਤ ਹੈ ਜੋ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਘੁਣ ਵਾਂਗ ਖਾ ਰਿਹਾ ਅਤੇ ਇਸ ਦਾ ਖਾਤਮਾ ਕਰਨ ਲਈ ਹਰੇਕ ਵਰਗ ਦੇ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ।
ਜੀ, ਇਹ ਜਿਹੜਾ ਪ੍ਰੋਜੈਕਟ ਸੰਪਰਕ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਸਾਰੇ ਪੰਜਾਬ ਦੇ ਵਿੱਚ ਸ਼ੁਰੂ ਕੀਤਾ ਗਿਆ ਹੈ, ਜਿਹਦੇ ਵਿੱਚ ਵਾਰਡ ਕਮੇਟੀਆਂ ਬਣੀਆਂ ਨੇ, ਵਿਲੇਜ ਕਮੇਟੀਆਂ ਬਣੀਆਂ ਨੇ। ਉਹਨਾਂ ਦੇ ਨਾਲ ਅੱਜ ਮੈਂ ਤੇ ਸਾਡੀ ਟੀਮ ਨੇ ਮੀਟਿੰਗ ਕੀਤੀ ਹੈ। ਇਹਦੇ ਵਿੱਚ ਅਸੀਂ ਵੱਖ-ਵੱਖ ਮੁੱਦੇ ਜਿਹੜੇ ਕਿ ਲੋਕਾਂ ਦੀ ਆਮ ਜ਼ਿੰਦਗੀ ਦੇ ਵਿੱਚ ਉਹਨਾਂ ਤੇ ਜਿਨ੍ਹਾਂ ਦਾ ਅਸਰ ਪੈਂਦਾ ਹੈ, ਉਹ ਅਸੀਂ ਡਿਸਕਸ ਕੀਤੇ ਨੇ। ਬੜੀ ਖੁੱਲ੍ਹ ਕੇ ਡਿਸਕਸ਼ਨ ਹੋਈ ਹੈ ਸੀਸੀਟੀਵੀ ਕੈਮਰਾਜ਼ ਬਾਰੇ, ਸਮਾਲ ਪੈਟੀ ਕ੍ਰਾਈਮ ਬਾਰੇ, ਨਸ਼ਿਆਂ ਦੇ ਇਨਪੁਟ ਬਾਰੇ, ਜਿਹੜੀ ਨਸ਼ੇ ਦੀ ਹੈਲਪਲਾਈਨ ਬਾਰੇ, ਉਹਦੇ ਬਾਰੇ ਅਸੀਂ ਅਵੇਅਰਨੈਸ ਕੀਤੀ ਹੈ। ਤੇ ਜਿੰਨੇ ਵੀ ਇੱਥੇ ਮੁਤਬਰ ਪਹੁੰਚੇ ਸੀਗੇ, ਉਹਨਾਂ ਨੇ ਵੀ ਆਪਣੇ ਸੁਝਾਅ ਸਾਨੂੰ ਦਿੱਤੇ ਨੇ, ਫੀਡਬੈਕ ਦਿੱਤੀ ਹੈ ਤੇ ਅਸੀਂ ਆਪਣਾ ਕੰਮ ਕਿੱਦਾਂ ਬਿਹਤਰ ਕਰ ਸਕਦੇ ਹਾਂ, ਉਹਦੇ ਬਾਰੇ ਉਹਨਾਂ ਨੇ ਸਾਨੂੰ ਦੱਸਿਆ। ਤੇ ਇਹੋ ਜਿਹੀਆਂ ਮੀਟਿੰਗਸ ਚੱਲਦੀਆਂ ਰਹਿਣਗੀਆਂ ਤੇ ਅੱਜ ਇਹ ਮੀਟਿੰਗ ਹੈ ਜਿਹੜੀ ਸਰਹੰਦ ਤੇ ਫਤਿਹਗੜ੍ਹ ਸਾਹਿਬ ਦੇ ਵਾਰਡ ਦੇ ਨਾਲ ਕੀਤੀ ਗਈ ਹੈ। ਅੱਗੇ ਸਾਡੀਆਂ ਸਾਰੀਆਂ ਟੀਮਾਂ ਹੋਰ ਮੀਟਿੰਗਸ ਕਰਨਗੀਆਂ।